ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਬਹੁਤ ਪਿਆਰੀ ਕਲੈਕਸ਼ਨ ਦੇਣ ਜਾ ਰਹੇ ਹਾਂ ਜੀ। ਸਾਰੀ ਥੀਮ ਹੀ ਤਕਰੀਬਨ ਅੱਜ ਦੀ ਰਹੇਗੀ। ਅੱਜ ਰਹੇਗਾ ਜੀ ਕਲਰ ਆਪਸ਼ਨ ਆਨੰਦ ਕਾਰਜ ਵਾਸਤੇ ਰੈੱਡ ਜਾਂ ਫਿਰ ਮੈਰੂਨ ਸ਼ੇਡ। ਇਹ ਸੂਟ ਅਸੀਂ ਤੁਹਾਨੂੰ ਦੇ ਰਹੇ ਹਾਂ ਸਾਰੇ ਬਰਾਈਡਲ, ਜਿੱਦਾਂ ਕਾਫੀ ਸਾਰੀ ਕਾਲਸ ਆਉਂਦੀਆਂ ਸੀ ਆਨੰਦ ਕਾਰਜ ਵਾਸਤੇ ਸੂਟ ਬਣਵਾਉਣਾ। ਜੇ ਵੀ ਤੁਸੀਂ ਸੂਟ ਬਣਾਉਣਾ ਜੀ, ਉਹਦੀ ਤੁਸੀਂ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਜਿਹੜੇ ਸੂਟ ਮੈਂ ਰੈਡੀ ਕਰਵਾਏ ਉਹ ਮੈਂ ਤੁਹਾਨੂੰ ਦਿਖਾ ਦਾਂਗੀ। ਬਹੁਤ ਘੱਟ ਪ੍ਰਾਈਸ ਤੇ ਤੁਹਾਨੂੰ ਇਹ ਵਾਲੀ ਹੈਵੀ ਸੂਟ ਮਿਲਣਗੇ। ਇਹ ਇੱਦਾਂ ਦੇ ਸੂਟ ਨੇ ਜੀ, ਜੇ ਆਪਾਂ ਬਹੁਤ ਜ਼ਿਆਦਾ ਹੈਵੀ ਵੀ ਸੂਟ ਤਿਆਰ ਕਰਵਾਉਂਦੇ ਹਾਂ ਆਨੰਦ ਕਾਰਜ ਵਾਸਤੇ, ਇੱਕ ਅੱਧੀ ਵਾਰੀ ਪਾ ਕੇ ਆਪਣਾ ਮਤਲਬ ਯੂਜ਼ਲੈਸ ਹੋ ਜਾਂਦਾ ਸੂਟ, ਆਪਾਂ ਪਾਉਂਦੇ ਨਹੀਂ, ਇੰਨਾ ਜ਼ਿਆਦਾ ਹੈਵੀ ਹੁੰਦਾ ਹੈ। ਇਹ ਕਲੈਕਸ਼ਨ ਇੱਦਾਂ ਦੀ ਹੈ ਕਿ ਤੁਸੀਂ ਇਹਨਾਂ ਨੂੰ ਮਤਲਬ ਪੰਜ ਛੇ ਫੰਕਸ਼ਨ ਤਾਂ ਜਿੰਨੇ ਮਰਜ਼ੀ ਪਾ ਸਕਦੇ ਹੋ। ਇੱਦਾਂ ਕਿ ਲਾਈਟ weight ਵੀ ਨੇ ਤੇ ਲੁੱਕ ਲਾਈਕ ਹੈਵੀ ਵੀ ਨੇ। ਬਾਕੀ ਹਰ ਇੱਕ ਦੀ ਆਪਣੀ ਚੁਆਇਸ ਹੁੰਦੀ ਆ। ਤੁਹਾਨੂੰ ਜੋ ਵੀ ਸੂਟ ਪਸੰਦ ਆਇਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੋਗਾ ਜੀ eight two eight three eight two eight three eight one number ਆ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੂਟ ਦੀ ਪਿਕ ਸੈਂਡ ਕਰ ਸਕਦੇ ਹੋ। ਹਾਂ, ਜ਼ਿਆਦਾਤਰ ਥੀਮ ਰਹੇਗੀ ਜੀ ਆਪਣੀ ਰੈੱਡ ਟੋਨ ਦੇ ਉੱਪਰ ਤੇ ਸੂਟ ਤੁਹਾਨੂੰ ਬਹੁਤ ਪਿਆਰੇ ਪਿਆਰੇ ਦੇਣ ਜਾ ਰਹੇ ਹਾਂ ਜੀ ਹੈਂਡ ਵਰਕ ਦੇ। ਕਰੇਪ ਦਾ ਸਟੱਫ ਹੈ ਇਹ। ਸੂਟ ਮਿਲਣਗੇ ਇੱਕ ਤੋਂ ਇੱਕ। ਇਹ ਹੈਗਾ ਜੀ ਕਰੇਪ ਦਾ ਸੂਟ, ਫਰੰਟ ਹੈਵੀ ਦੇ ਨਾਲ ਰਹੇਗਾ ਸੂਟ ਇਹ ਸਾਰਾ ਹੀ। ਠੀਕ ਹੈ ਜੀ। ਇਹਨਾਂ ਵਿੱਚ ਘੇਰੇ ਦੀ ਕੋਈ ਖਾਸ ਆਪਸ਼ਨ ਨਹੀਂ ਮਤਲਬ ਕਿ ਦਿੱਤੀ ਹੋਈ, ਇਹ ਫ੍ਰੀ ਸਾਈਜ਼ ਨੇ। ਤੁਸੀਂ ਅਗਰ ਜੇ ਕਿਸੇ ਦਾ ਘੱਟ ਬਣਦਾ ਘੇਰਾ ਤਾਂ ਇਹ ਮਾੜੀ ਮੋਟੀ ਵਿੱਚ ਫੋਲਡਿੰਗ ਇਦਾਂ ਹੋ ਜਾਏਗੀ। ਠੀਕ ਹੈ। ਅਗਰ ਤੁਸੀਂ ਇਹ ਸਾਤੋਂ ਰੈਡੀ ਕਰਵਾਉਂਦੇ ਹੋ ਤਾਂ ਇਹਨਾਂ ਦਾ ਪ੍ਰਾਈਸ ਅਲੱਗ ਰਹੇਗਾ, ਕਿਉਂਕਿ ਇਹ ਮੈਂ ਸੈੱਟ ਵਾਈਜ਼ ਰੈਡੀ ਕਰਵਾਏ ਹੋਏ ਨੇ ਜੀ ਸਾਰੇ। ਇਹ ਹੈਗਾ ਫਰੰਟ ਬਹੁਤ ਪਿਆਰਾ ਬਣਿਆ ਹੋਇਆ ਤੇ ਇਹ ਦੇਖੋ ਜੀ ਇਹਦੀ ਬਾਜੂ, ਬਾਜੂ ਫੁੱਲ ਹੈਵੀ ਮਿਲਣਗੀਆਂ, ਬਹੁਤ ਜ਼ਿਆਦਾ ਹੈਵੀ ਦੇ ਵਿੱਚ ਬਾਜੂ ਆ। ਤੇ ਇਹ ਹੈਗੀ ਹੈ ਜੀ ਇਹਦੀ ਬੈਕ ਸਾਈਡ। ਇਹ ਬੈਕ ਦਾ ਪੱਲਾ ਵੀ ਤੁਹਾਨੂੰ ਪੂਰਾ ਹੈਵੀ ਮਿਲੇਗਾ ਫਰੰਟ ਦੀ ਤਰ੍ਹਾਂ। ਠੀਕ ਹੈ। ਉੱਪਰ ਆਪਣਾ ਦੁਪੱਟਾ ਆ ਜਾਏਗਾ ਜੀ ਤੇ ਨੀਚੇ ਘੇਰਾ ਪੂਰਾ ਹੈਵੀ ਆ। ਬਹੁਤ ਪਿਆਰਾ ਸੂਟ ਆ ਤੇ ਤੁਹਾਨੂੰ ਨਾਲ ਮਿਲੇਗੀ ਜੀ ਇਹ ਸਲਵਾਰ। ਇਹ ਹੈਗਾ ਸਲਵਾਰ ਦੇ ਪੌਂਚਿਆਂ ਤੇ ਕੰਮ। ਠੀਕ ਹੈ। ਵਰਕ ਹੈਗਾ ਜੀ ਇਹਦੇ ਵਿੱਚ, ਸਿੱਪੀ ਆ, ਕਟਦਾਣਾ ਹੈ, ਪਰਲ ਵਰਕ ਆ, ਹਲਕਾ ਜਿਹਾ ਦਿੱਤਾ ਹੋਇਆ ਜੀ ਤਿੱਲਾ ਵਰਕ। ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈ ਤੇ ਪ੍ਰਾਈਸ ਹੈਗਾ ਇੱਕੀ ਹਜ਼ਾਰ ਦੋ ਸੌ ਇਸ ਸੂਟ ਦਾ। ਪੂਰਾ ਸੂਟ ਹੈਵੀ ਆ ਤੇ ਇਹਦਾ ਦੁਪੱਟਾ ਤੁਹਾਨੂੰ ਜਾਲ ਮਿਲ ਜਾਏਗਾ ਜੀ ਆਰੀ ਦੇ ਨਾਲ ਪਲੱਸ ਹੈਂਡ ਦੇ ਨਾਲ ਇਦਾਂ ਮਿਲ ਜਾਏਗਾ ਜਾਲ ਦੁਪੱਟਾ ਚਨੌਨ ਸ਼ਿਫੋਨ ਤੇ, ਬਹੁਤ ਲਾਈਟ weight ਜਿਹਾ ਦੁਪੱਟਾ। ਠੀਕ ਹੈ। ਅਗਰ ਤੁਸੀਂ ਇਹਨੂੰ ਇਹ ਅਸੀਂ ਗੋਟਾ ਤਾਂ ਲਗਾਤਾ, ਬਾਕੀ ਤੁਹਾਡੀ ਚੁਆਇਸ ਹੈ, ਤੁਸੀਂ ਇਹਨੂੰ ਰਿਮੂਵ ਕਰਕੇ ਕੁਝ ਹੋਰ ਲਗਵਾਉਣਾ ਚਾਹੁੰਦੇ ਹੋ, ਉਹ ਤੁਹਾਡੇ ਤੇ ਡਿਪੈਂਡ ਆ। ਇਹਨੂੰ ਕਿਸੇ ਹੋਰ ਤਰ੍ਹਾਂ ਵੀ ਕੋਈ ਗੋਟਾ ਮਤਲਬ ਕਿਸੇ ਨੇ ਆਪਣੀ ਚੁਆਇਸ ਦਾ ਦੇਣਾ ਹੁੰਦਾ। ਕਾਰਨਰ ਹੈਵੀ ਦੇ ਨਾਲ ਆਰੀ ਵਰਕ ਦੇ ਨਾਲ ਇਹਦਾ ਦੁਪੱਟਾ ਜੀ। ਪ੍ਰਾਈਸ ਹੈਗਾ ਇੱਕੀ ਹਜ਼ਾਰ ਦੋ ਸੌ ਇਸ ਹੈਵੀ ਜੇ ਸੂਟ ਦਾ। ਠੀਕ ਹੈ।
ਇਹ ਰਹੇਗੀ ਤਕਰੀਬਨ ਆਪਣੀ ਹਾਈਐਸਟ ਪ੍ਰਾਈਸ ਤੇ ਇਸ ਤੋਂ ਬਾਅਦ ਤੁਹਾਨੂੰ ਸਾਰੇ ਘੱਟ ਪ੍ਰਾਈਸ ਵਾਲੇ ਸੂਟ ਦਿਖਾਵਾਂਗੇ। ਇੱਕ ਤੁਹਾਨੂੰ ਸੂਟ ਦਵਾਂਗੇ ਜੀ, ਇਹ ਵੀ ਫਰੰਟ ਹੈਵੀ ਦੇ ਨਾਲ ਤੁਹਾਨੂੰ ਬਹੁਤ ਪਿਆਰਾ ਜਿਹਾ ਸੂਟ ਮਿਲ ਜਾਏਗਾ। ਇਹਦੀਆਂ ਵੀ ਬਾਜੂ ਹੈਵੀ ਨੇ। ਇਹ ਵੀ ਕਰੇਪ ਦੇ ਉੱਪਰ ਬਣਿਆ ਹੋਇਆ ਸੂਟ ਆ, ਠੀਕ ਹੈ। ਤੇ ਇਹਦੇ ਸਲਵਾਰ ਦੇ ਪੌਂਚਿਆਂ ਤੇ ਤੁਹਾਨੂੰ ਇਹ ਵਰਕ ਮਿਲ ਜਾਏਗਾ। ਇਹ ਜਿਹੜੇ ਨਵੇਂ ਵਿਆਹੇ ਨੇ, ਕਰਵਾ ਚੌਥ ਸਪੈਸ਼ਲ ਵੀ ਕਹਿ ਸਕਦੇ ਹੋ, ਠੀਕ ਹੈ ਜੀ, ਕਰਵਾ ਚੌਥ ਤੇ ਪਾ ਸਕਦੇ ਹੋ। ਇਹ ਹੈਗਾ ਸੋਲਾਂ ਹਜ਼ਾਰ ਦਾ ਸੂਟ, ਸੋਲਾਂ ਹਜ਼ਾਰ ਪ੍ਰਾਈਸ ਆ ਇਸ ਸੂਟ ਦਾ। ਤੇ ਇਹਦਾ ਦੁਪੱਟਾ ਵੀ ਬਹੁਤ ਪਿਆਰਾ ਬਣਿਆ ਹੋਇਆ, ਐਦਾਂ ਫੋਰ ਸਾਈਡ ਬਹੁਤ ਸੋਹਣਾ ਵਰਕ ਹੈ ਫੋਰ ਸਾਈਡ ਤੇ ਕਾਰਨਰ ਹੈਵੀ ਨੇ ਜੀ ਇਹਦੇ ਵੀ ਬਣੇ ਹੋਏ, ਠੀਕ ਹੈ। ਇਹ ਹੈਗਾ ਸੋਲਾਂ ਹਜ਼ਾਰ। ਇਹਨਾਂ ਦੇ ਜੇ ਤੁਸੀਂ ਪੰਜਾਬ 'ਚ ਮੰਗਾਉਂਦੇ ਹੋ ਤਾਂ ਸ਼ਿਪਿੰਗ ਲੱਗੇਗੀ ਹੰਡਰਡ ਰੁਪੀਸ, ਕਿਉਂਕਿ ਸੂਟਾਂ ਦਾ ਪ੍ਰਾਈਸ weight ਦੇ ਅਕੋਰਡਿੰਗ ਥੋੜ੍ਹਾ ਜਿਹਾ ਹੈਗਾ। Weight ਰਹੇਗਾ ਜੀ ਇਹਨਾਂ ਦਾ, ਫਿਰ ਉਸ ਹਿਸਾਬ ਦੇ ਨਾਲ ਇਹਨਾਂ ਦਾ ਪ੍ਰਾਈਸ ਆ। ਨੈਕਸਟ ਸੂਟ ਜਿਹੜਾ ਇਹ ਦਿਖਾ ਰਹੀ ਹਾਂ, ਇਹ ਵੀ ਤੁਹਾਨੂੰ ਸੋਲਾਂ ਹਜ਼ਾਰ ਦਾ ਪਏਗਾ। ਇਹ ਵੀ ਸੈਂਟਰ ਪੈਨਲ ਦੇ ਨਾਲ ਆ ਜੀ, ਕਰੇਪ ਦਾ ਸੂਟ ਆ, ਠੀਕ ਹੈ। ਇਹ ਬਣੀਆਂ ਹੋਈਆਂ ਨੇ ਬਾਜੂ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਇਹਦਾ ਦੁਪੱਟਾ ਰਹੇਗਾ ਜੀ ਫੋਰ ਸਾਈਡ ਹੈਵੀ ਵਰਕ ਦੇ ਨਾਲ, ਠੀਕ ਹੈ, ਹੈਵੀ ਵਰਕ ਦੇ ਨਾਲ ਆ। ਇਹਦੀ ਸਲਵਾਰ ਤੇ ਪੌਂਚਿਆਂ ਤੇ ਕੰਮ ਨਹੀਂ ਹੈਗਾ, ਤੁਸੀਂ ਗੋਟਾ ਵਗੈਰਾ ਲਗਾ ਕੇ ਬਣਵਾ ਸਕਦੇ ਹੋ। ਇਹ ਵੀ ਸੋਲਾਂ ਹਜ਼ਾਰ ਦਾ ਸੂਟ ਆ। ਨੈਕਸਟ ਦੇ ਰਹੀ ਹਾਂ ਜੀ ਤੇਰਾਂ ਹਜ਼ਾਰ ਪੰਜ ਸੌ ਦਾ, ਕਰੇਪ ਦੇ ਉੱਪਰ ਆ ਜੀ। ਕਲਰ ਵੀ ਬਹੁਤ ਸੋਹਣਾ, ਨਾ ਹੀ ਮਰਜੈਂਟਾ, ਨਾ ਹੀ ਰੈੱਡ ਟੋਨ ਤੇ ਆ, ਨਾ ਹੀ ਮੈਰੂਨ ਆ ਜੀ। ਜਿੱਦਾਂ ਇੱਕ ਗੁਲਾਬ ਦਾ ਫੁੱਲ ਹੁੰਦਾ, ਉਹ ਵਾਲਾ ਕਲਰ ਹੈ ਇਹ। ਬਾਜੂ ਵੀ ਹੈਵੀ ਦੇ ਵਿੱਚ ਨੇ। ਇਹ ਬਣਿਆ ਹੋਇਆ ਜੀ ਇਹਦਾ ਫਰੰਟ ਹੈਵੀ, ਬਹੁਤ ਸੋਹਣਾ ਵਰਕ ਕੀਤਾ ਹੋਇਆ ਸੂਟ ਦੇ ਉੱਪਰ ਤੇ ਇਹਤੇ ਤੁਹਾਨੂੰ ਪੌਂਚਿਆਂ ਤੇ ਵੀ ਵਰਕ ਮਿਲੇਗਾ ਇਹ ਵਾਲਾ ਹੈਵੀ ਦੇ ਵਿੱਚ, ਠੀਕ ਹੈ। ਕਰੇਪ ਦਾ ਸੂਟ ਆ, ਚਨੌਨ ਸ਼ਿਫੋਨ ਦੇ ਦੁਪੱਟੇ ਨੇ। ਇਹ ਹੈਗਾ ਜੀ ਚਨੌਨ ਸ਼ਿਫੋਨ ਦਾ ਬਹੁਤ ਪਿਆਰਾ ਵੇਲ ਦੇ ਨਾਲ ਦੁਪੱਟਾ ਤੇ ਪ੍ਰਾਈਸ ਹੈਗਾ ਤੇਰਾਂ ਹਜ਼ਾਰ ਪੰਜ ਸੌ। ਇਹਦੇ ਵਿੱਚ ਅਸੀਂ ਤੁਹਾਨੂੰ ਦੋ ਕਲਰ ਦੇ ਦਾਂਗੇ। ਸੈਕਿੰਡ ਕਲਰ ਤੁਹਾਨੂੰ ਰੈੱਡ ਮਿਲ ਜਾਏਗਾ। ਇਹ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਆ, ਕਿਉਂਕਿ ਬ੍ਰਾਈਡਲ ਸੂਟ ਨੇ ਜੀ, ਤੁਸੀਂ ਬਹੁਤ ਧਿਆਨ ਨਾਲ ਦੇਖਣੇ ਆ। ਇਹ ਰੈੱਡ ਮੈਰੂਨ ਸ਼ੇਡ ਆ, ਇਹ ਹੈਗਾ ਇਹਦਾ ਸਲਵਾਰ ਦਾ ਕੰਮ, ਠੀਕ ਹੈ। ਤੇ ਦੁਪੱਟਾ ਰਹੇਗਾ ਜੀ ਸੇਮ ਫੋਰ ਸਾਈਡ ਬੇਲ ਦੇ ਨਾਲ। ਬਹੁਤ ਪਿਆਰਾ ਸੂਟ ਹੈ ਚਨੌਨ ਸ਼ਿਫੋਨ ਦਾ। ਨੈਕਸਟ ਦੇ ਰਹੇ ਹਾਂ ਜੀ ਕਲਰ, ਇਹ ਨਾ ਰੈੱਡ ਟੋਨ ਤੇ ਨਾ ਔਰੇਂਜ ਟੋਨ ਤੇ ਆ, ਮਿਕਸ ਜਿਹਾ ਸ਼ੇਡ ਆ, ਬਹੁਤ ਪਿਆਰਾ ਨਵਾਂ ਜਿਹਾ ਕਲਰ ਆ ਬਿਲਕੁਲ। ਤੇ ਪ੍ਰਾਈਸ ਰਹੇਗਾ ਜੀ ਪੰਦਰਾਂ ਹਜ਼ਾਰ ਨੌ ਸੌ ਇਸ ਸੂਟ ਦਾ। ਠੀਕ ਹੈ ਜੀ। ਇਹ ਹੈਗੀਆਂ ਨੇ ਇਹਦੀਆਂ ਬਾਜੂ, ਨੈਕ ਤੇ ਵੀ ਬਹੁਤ ਪਿਆਰਾ ਵਰਕ ਹੈ। ਤੇ ਇਹਦਾ ਤੁਹਾਨੂੰ ਮਿਲੇਗਾ ਜੀ ਸਲਵਾਰ ਤੇ ਬਹੁਤ ਪਿਆਰਾ ਜਿਹਾ ਕੰਮ ਹੋਇਆ ਹੋਇਆ। ਇਹ ਵੀ ਕੰਮ ਬਹੁਤ ਸੋਹਣਾ ਹੋਇਆ ਹੋਇਆ ਸਲਵਾਰ ਦੇ ਪੌਂਚਿਆਂ ਤੇ। ਲਾਈਟ ਵੀ ਹੈ ਸੂਟ, ਲਾਈਟ weight 'ਚ ਹੈ। ਪੰਦਰਾਂ ਹਜ਼ਾਰ ਹੈਗਾ ਨੌ ਸੌ ਇਸ ਸੂਟ ਦਾ ਪ੍ਰਾਈਸ। ਤੇ ਇਹਦੇ ਨਾਲ ਤੁਹਾਨੂੰ ਇਹ ਵਾਲਾ ਮਿਲੇਗਾ ਜੀ ਦੁਪੱਟਾ। ਬਹੁਤ ਸੋਹਣੇ ਸੂਟ ਨੇ। ਨੈਕਸਟ ਦਿਖਾ ਰਹੇ ਹਾਂ ਜੀ ਫਰੰਟ ਹੈਵੀ ਦੇ ਨਾਲ। ਅੱਜ ਹੋਇਆ ਵਾ ਜੀ ਰੈੱਡ ਰੈੱਡ। ਤੁਸੀਂ ਕਮੈਂਟ 'ਚ ਵੀ ਰੈੱਡ ਹਾਰਟ ਭੇਜਣਾ ਜ਼ਿਆਦਾਤਰ, ਕਿਉਂਕਿ ਆਪਣੇ ਕੋਲ ਹੈਗੇ ਅੱਜ ਸਾਰੇ red suit, heart touch suit ਨੇ ਜੀ ਸਾਰੇ। ਬਹੁਤ ਪਿਆਰੀਆਂ ਬਾਜੂ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ, ਬਹੁਤ ਸੋਹਣੀ ਬਾਜੂ ਬਣੀ ਹੋਈ ਆ। ਤੇ ਇਹ ਹੈਗਾ ਇਹਦੇ ਜਿਹੜੇ ਤੇ ਸਲਵਾਰ ਦੇ ਪੌਂਚਿਆਂ ਤੇ ਕੰਮ ਹੈ, ਉਹ ਵੀ ਬਹੁਤ ਯੂਨੀਕ ਹੋਇਆ ਹੋਇਆ। ਹਲਕਾ ਜਿਹਾ ਜਰਕਨ ਲੱਗਿਆ ਹੋਇਆ ਜੀ ਵਿੱਚ, ਮਤਲਬ ਕੰਮ ਦੀ ਫਿਨਿਸ਼ਿੰਗ ਇੰਨੀ ਸੋਹਣੀ ਹੈ ਦਬਕੇ ਟੱਚ ਦੇ ਨਾਲ ਆ। ਫੋਰ ਸਾਈਡ ਦੁਪੱਟਾ ਇਹਦਾ ਬਣਿਆ ਹੋਇਆ ਫੋਨ ਤੇ, ਬਹੁਤ ਸੋਹਣਾ ਬਣਿਆ ਹੋਇਆ ਇਹਦਾ ਦੁਪੱਟਾ। ਤੇ ਇਹ ਸੂਟ ਦਾ ਪ੍ਰਾਈਸ ਹੈਗਾ ਜੀ ਚੌਦਾਂ ਹਜ਼ਾਰ। ਠੀਕ ਹੈ, ਤੁਹਾਡੀ ਚੁਆਇਸ ਆ ਤੁਹਾਨੂੰ ਕਿਹੜਾ ਸੂਟ ਪਸੰਦ ਆਂਦਾ, ਕਿਉਂਕਿ ਹਰ ਇੱਕ ਦਾ ਵਰਕ ਆਪਣੀ ਆਪਣੀ ਥਾਂ ਤੇ ਆ। ਬਹੁਤ ਯੂਨੀਕ ਜਿਹੇ ਵਰਕ ਨੇ ਸਾਰੇ। ਇਹ ਹੈਗਾ ਜੀ ਸੈਂਟਰ ਪੈਨਲ ਦੇ ਨਾਲ ਬਹੁਤ ਸੋਹਣਾ ਸੂਟ, ਦੇਖੋ ਕਿੰਨਾ ਪਿਆਰਾ ਉੱਪਰ ਦੁਪੱਟਾ ਆ ਜਾਏਗਾ ਸਿਰ ਤੇ, ਤੇ ਬਾਕੀ ਹੈਗਾ ਜੀ ਘੇਰਾ ਹੈਵੀ। ਇਹ ਹੈਗੇ ਨੇ ਬਾਜੂ। ਠੀਕ ਹੈ, ਬਹੁਤ ਸੋਹਣਾ ਸੂਟ ਬਣਿਆ ਹੋਇਆ ਇਹ ਵੀ। ਤੇ ਇਹ ਹੈਗਾ ਜੀ ਇਹਦੇ ਸਲਵਾਰ ਦੇ ਪੌਂਚਿਆਂ ਤੇ ਕੰਮ, ਇਹ ਵਾਲਾ ਵਰਕ ਤੁਹਾਨੂੰ ਸਲਵਾਰ ਤੇ ਮਿਲ ਜਾਏਗਾ। ਤੇ ਇਹ ਸੂਟ ਦਾ ਪ੍ਰਾਈਸ ਤੁਹਾਨੂੰ ਮਿਲ ਜਾਏਗਾ ਜੀ ਚੌਦਾਂ ਹਜ਼ਾਰ ਦਾ ਸੂਟ ਹੈ ਵੀ। ਤੇ ਇਹਦਾ ਵੀ ਦੁਪੱਟਾ ਫੋਰ ਸਾਈਡ ਫਿਨਿਸ਼ਿੰਗ ਦੇ ਨਾਲ, ਆ ਦੇਖੋ ਕਿੰਨਾ ਸੋਹਣਾ ਕਾਰਨਰ ਹੈਵੀ ਦੇ ਨਾਲ ਇਦਾਂ ਦੇ ਕੁਝ ਦੁਪੱਟੇ ਨੇ। ਜਦੋਂ ਦੁਪੱਟੇ ਦਿੰਦੇ ਨੇ ਪਾਰਲਰ ਤਾਂ ਇਹ ਵਾਲੀ ਲੁੱਕ ਕੁਛ ਇਦਾਂ ਆ ਜਾਂਦੀ ਆ, ਸੋਹਣੇ ਲੱਗਦੇ ਨੇ। ਚੌਦਾਂ ਹਜ਼ਾਰ ਦਾ ਸੂਟ ਆ। ਤੇ ਇਹਦੇ ਵਿੱਚ ਤੁਹਾਨੂੰ ਕਲਰ ਵੀ ਦੇ ਦਾਂਗੇ ਅਸੀਂ।
ਇਹ ਵਾਲਾ ਕਲਰ ਹੈ ਜੀ ਇਹਦੇ ਵਿੱਚ ਸੈਕਿੰਡ ਆਪਸ਼ਨ। ਇਹ ਦੋਨੋਂ ਹੀ ਸੂਟ ਚੌਦਾਂ ਹਜ਼ਾਰ ਦੇ ਨੇ। ਅਗਰ ਤੁਸੀਂ ਸਾਤੋਂ ਇਹ ਵਰਕ ਕਰਵਾਓਗੇ ਸਿੰਗਲ ਸੂਟ ਤੇ ਤਾਂ ਥੋੜ੍ਹਾ ਜਿਹਾ ਪ੍ਰਾਈਸ ਇਹਨਾਂ ਦਾ ਅਪ ਹੋ ਜਾਏਗਾ। ਨੈਕਸਟ ਹੈਗਾ, ਇਹ ਬਣਿਆ ਹੋਇਆ ਯੋਕ ਸਟਾਈਲ ਦੇ ਵਿੱਚ, ਉੱਪਰ ਇੱਦਾਂ ਆਪਣਾ ਨੈਕ ਕੋਲ ਆ ਜਾਏਗਾ ਡਿਜ਼ਾਈਨ। ਠੀਕ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਆ। ਇਹ ਹੈਗੀ ਜੀ ਜੀ ਬਾਜੂ, ਠੀਕ ਹੈ, ਤੇ ਇਹ ਹੈਗੇ ਇਹਦੇ ਸਲਵਾਰ ਦੇ ਪੌਂਚਿਆਂ ਦਾ ਕੰਮ ਬਹੁਤ ਸੋਹਣਾ ਜਿਹਾ। ਅਠਾਨਵੇਂ ਸੌ ਹੈਗਾ ਜੀ ਇਹ ਸੂਟ ਦਾ ਪ੍ਰਾਈਸ। ਇਹਨੂੰ ਬੋਲਦੇ ਆ ਜੰਗਲ ਡਿਜ਼ਾਈਨ। ਇਹ ਪੱਚੀ ਸੌ ਦੇ ਵਿੱਚ ਵੀ ਆ ਗਿਆ, ਟੂ ਕਾਪੀ ਆਈ ਵੀ ਹੈ ਜੀ ਇਸ ਡਿਜ਼ਾਈਨ ਦੀ। ਇਹਨੂੰ ਜੰਗਲ ਡਿਜ਼ਾਈਨ ਬੋਲਦੇ ਆ। ਇਹ ਹੈਗਾ ਕਰੇਪ ਦੇ ਉੱਪਰ ਹੈਂਡ ਵਰਕ ਦਾ ਪਿਓਰ ਦਾ ਸੂਟ। ਇਹ 'ਚ ਦੋ ਕਲਰ ਨੇ, ਇੱਕ ਹੈਗਾ ਜੀ ਰਸਟ ਕਲਰ, ਦੋਨੋਂ ਹੀ ਕਲਰ ਪਿਆਰੇ ਆ ਤੇ ਪ੍ਰਾਈਸ ਹੈਗਾ ਅਠਾਨਵੇਂ ਸੌ। ਨੈਕਸਟ ਦੇ ਰਹੇ ਹਾਂ ਤੁਹਾਨੂੰ ਗਿਆਰਾਂ ਹਜ਼ਾਰ ਪੰਜ ਸੌ ਦਾ ਸੂਟ ਹੈ ਜੀ। ਇਹ ਕਰੇਪ ਦੇ ਉੱਪਰ ਰਹੇਗਾ ਸੂਟ। ਇਹ ਬਣਿਆ ਹੋਇਆ ਘੇਰਾ ਬਹੁਤ ਸੋਹਣਾ ਤੇ ਬਾਜੂ ਹੈਗੇ ਨੇ ਹੈਵੀ 'ਚ, ਠੀਕ ਹੈ। ਤੇ ਇਹ ਹੈਗਾ ਜੀ ਸਲਵਾਰ ਦੇ ਪੌਂਚਿਆਂ ਤੇ ਕੰਮ ਹੋਇਆ ਹੋਇਆ ਇਸ ਤੇ, ਠੀਕ ਹੈ ਜੀ। ਬਾਜੂ, ਸਲਵਾਰ, ਘੇਰਾ ਤੇ ਇਹ ਹੈਗਾ ਇਹਦਾ ਦੁਪੱਟਾ, ਫੋਰ ਸਾਈਡ ਹੈਵੀ ਵਰਕ ਦੇ ਨਾਲ ਤੇ ਕਾਰਨਰ ਕਾਫੀ ਜ਼ਿਆਦਾ ਹੈਵੀ ਨੇ, ਠੀਕ ਹੈ ਜੀ। ਤੇ ਪ੍ਰਾਈਸ ਤੁਹਾਨੂੰ ਮਿਲੇਗਾ ਇਹ ਸੂਟ ਦਾ ਗਿਆਰਾਂ ਹਜ਼ਾਰ ਪੰਜ ਸੌ। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਆਪਸ਼ਨ ਵੀ ਦੇ ਦਿੰਦੇ ਹਾਂ। ਗਿਆਰਾਂ ਹਜ਼ਾਰ ਪੰਜ ਸੌ ਦੇ ਵਿੱਚ ਇੱਕ ਹੈਗਾ ਇਹ ਬਹੁਤ ਸੋਹਣਾ ਪਰਪਲ ਕਲਰ, ਇੱਕ ਹੈਗਾ ਜੀ ਇਹ ਰਸਟ ਕਲਰ ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹ ਵਾਲਾ ਸ਼ੇਡ ਰਾਮਾ ਗ੍ਰੀਨ, ਗਿਆਰਾਂ ਹਜ਼ਾਰ ਪੰਜ ਸੌ। ਹਾਂਜੀ, ਤੇ ਹੁਣ ਤੁਹਾਨੂੰ ਮੈਂ ਦਿਖਾਉਣ ਜਾ ਰਹੀ ਹਾਂ ਬਹੁਤ ਯੂਨੀਕ ਆਈਟਮ, ਕਾਫੀ ਜ਼ਿਆਦਾ ਟ੍ਰੈਂਡਿੰਗ 'ਚ ਆ ਹੁਣ ਇਸ ਸਾਲ ਜਿਹੜਾ ਆਉਣ ਵਾਲਾ ਟ੍ਰੈਂਡ। ਪਿਓਰ ਔਰਗੈਂਜ਼ਾ ਤੇ ਬਣਿਆ ਹੋਇਆ, ਤੁਸੀਂ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ ਪੀਸ, ਠੀਕ ਹੈ ਜੀ। ਇਹਦਾ ਇਹੀ ਪ੍ਰਾਈਸ ਰਹੇਗਾ, ਤੁਸੀਂ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਬਹੁਤ ਪਿਆਰਾ ਪੀਸ ਬਣਾਇਆ। ਇਹਨੂੰ ਤੁਸੀਂ ਜਿੱਦਾਂ ਮਰਜ਼ੀ, ਤੁਹਾਡੇ ਘਰ 'ਚ ਕੋਈ ਫੰਕਸ਼ਨ ਆ ਜਾਂ ਤੁਸੀਂ ਵੈਡਿੰਗ ਵਾਲੇ ਦਿਨ ਪਾਉਣਾ ਚਾਹੁੰਦੇ ਹੋ, ਉਹ ਤੁਹਾਡੀ ਚੁਆਇਸ ਆ। ਪਿਓਰ ਔਰਗੈਂਜ਼ਾ ਦੀ ਸ਼ਰਟ ਆ ਜੇ ਤੇ ਇਹਦੇ ਨਾਲ ਤੁਹਾਨੂੰ ਮਿਲੇਗੀ ਪਿਓਰ ਕਰੇਪ ਦੀ ਇਹ ਸਲਵਾਰ। ਇਹ ਵਰਕ ਰਹੇਗਾ ਸਲਵਾਰ ਦੇ ਉੱਪਰ, ਠੀਕ ਹੈ। ਇਹਦੇ ਵਿੱਚ ਮੇਰੇ ਕੋਲ ਚਾਰ ਪੰਜ ਕਲਰ ਮੈਂ ਰੈਡੀ ਕਰਨ ਵਾਸਤੇ ਭੇਜੇ ਹੋਏ ਆ, ਫਿਲਹਾਲ ਇੱਕ ਕਲਰ ਆ ਤੇ ਮੇਨ ਹੈ ਜੀ ਇਹਨਾਂ ਦਾ ਦੁਪੱਟਾ ਦੇਖਣ ਵਾਲਾ। ਇਹ ਹੈਗੀਆਂ ਨੇ ਕੁਛ ਅਲੱਗ ਆਈਟਮਾਂ, ਅਲੱਗ ਲੁੱਕ ਦੇ ਸੂਟ।
ਠੀਕ ਹੈ, ਦੇਖੋ ਦੁਪੱਟਾ, ਇਹ ਹੈਗਾ ਜੀ ਦੁਪੱਟਾ, ਬਹੁਤ ਪਿਆਰਾ ਵਰਕ ਹੈ ਸੂਟ ਦਾ। ਤੇ ਪ੍ਰਾਈਸ ਹੈਗਾ ਜੀ ਵੀਹ ਹਜ਼ਾਰ ਇਸ ਸੂਟ ਦਾ, ਵੀਹ ਹਜ਼ਾਰ ਦਾ ਸੂਟ ਆ। ਠੀਕ ਹੈ, ਪਿਓਰ ਔਰਗੈਂਜ਼ਾ ਦੀ ਸ਼ਰਟ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਸੇਮ ਦੇ ਵਿੱਚ ਅਸੀਂ ਇੱਕ ਹੋਰ ਡਿਜ਼ਾਈਨ ਰੈਡੀ ਕੀਤਾ। ਮਤਲਬ ਸੂਟ ਕਿੰਨੀ ਦੇਖ ਕੇ ਹੀ ਇਦਾਂ ਹੁੰਦਾ ਵੀ ਬਸ ਕੁਛ ਨਵਾਂ ਹੀ ਪਾਣਾ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਸ਼ੇਡ ਆ, ਬਾਜੂ ਨੇ, ਸ਼ਰਟ ਆ, ਤੇ ਇਹ ਹੈਗਾ ਇਹਦਾ ਦੁਪੱਟਾ, ਸੌਰੀ ਇਹ ਹੈਗੀ ਇਹਦੀ ਸਲਵਾਰ ਕਰੇਪ ਦੀ। ਤੇ ਦੇਖਿਓ ਇਹਦਾ ਦੁਪੱਟਾ, ਕੁਛ ਅਲੱਗ ਪਾਣਾ ਅਗਰ। ਦੇਖੋ ਜੀ ਸੂਟ ਦਾ ਦੁਪੱਟਾ, ਠੀਕ ਹੈ ਜੀ, ਦੇਖ ਰਹੇ ਹੋ ਦੁਪੱਟਾ ਪਿਓਰ ਔਰਗੈਂਜ਼ਾ ਦਾ ਕੈਰੀ ਕੀਤਾ ਹੋਇਆ ਬਹੁਤ ਸੋਹਣਾ ਲੱਗਦਾ। ਇਹ ਵੀ ਤੁਹਾਨੂੰ ਵੀਹ ਹਜ਼ਾਰ ਚ ਪਏਗਾ, ਤੁਸੀਂ ਜਿੱਦਾਂ ਮਰਜ਼ੀ ਕੈਰੀ ਕਰ ਸਕਦੇ ਹੋ। ਲੁੱਕ ਲਾਈਕ ਬਹੁਤ ਹੈਵੀ ਲੁੱਕ ਆ ਦੁਪੱਟੇ ਦੀ। ਸਾਈਡ ਦੁਪੱਟਾ ਲੈ ਲਓ, ਜਿੱਦਾਂ ਵੀ ਕੈਰੀ ਕਰਨਾ ਤੁਹਾਡੀ ਚੁਆਇਸ ਆ, ਮਤਲਬ ਕੁਝ ਅਲੱਗ ਚੀਜ਼ ਪਾਣੀ ਅਗਰ। ਇਹ ਵੀ ਵੀਹ ਹਜ਼ਾਰ ਦੇ ਵਿੱਚ ਆ। ਇਹਦੇ ਵਿੱਚ ਵੀ ਅਗਰ ਤੁਸੀਂ ਇੰਟਰਸਟਿਡ ਹੈਗੇ ਹੋ ਤਾਂ ਮੈਨੂੰ ਪਿਕ ਪਾ ਦਿਓ, ਮੈਂ ਤੁਹਾਨੂੰ ਇਹਨਾਂ ਦੇ ਕਲਰ ਆਪਸ਼ਨ ਜਿਹੜੇ ਬਣਨ ਜਾ ਰਹੇ ਆ, ਸੌਰੀ ਬਣ ਗਏ ਹੋਏ ਆ, ਉਹਨਾਂ ਦੀ ਮੈਂ ਤੁਹਾਨੂੰ ਪਿਕ ਸ਼ੇਅਰ ਕਰ ਦਾਂਗੀ। ਇਹ ਦੋਨੋਂ ਹੀ ਸੂਟ ਵੀਹ ਵੀਹ ਹਜ਼ਾਰ ਦੇ ਨੇ। ਤੇ ਬਾਕੀ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏ ਹੋਣਗੇ ਸਾਰੇ ਸੂਟ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much. ਸਤਿ ਸ਼੍ਰੀ ਅਕਾਲ ਜੀ। ਅਸੀਂ ਬਣਾਇਆ ਬਹੁਤ ਪਿਆਰਾ ਸੂਟ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗਾ। ਬਿਲਕੁਲ ਨਵੀਂ ਲੁੱਕ ਤੇ ਤੁਸੀਂ ਇਹਨੂੰ ਵੈਡਿੰਗ ਵਾਸਤੇ ਪਰਚੇਜ਼ ਕਰ ਸਕਦੇ ਹੋ ਜਾਂ ਜਿੱਦਾਂ ਹੁਣ ਅੱਗੇ ਕਰਵਾ ਚੌਥ ਆਏਗਾ। ਇਹਦੇ ਵਿੱਚ ਅਸੀਂ ਕਲਰ ਆਪਸ਼ਨ ਭੇਜੀ ਹੋਈ ਆ ਬਣਨ ਵਾਸਤੇ, ਤੇ ਤੁਸੀਂ ਇਹਦਾ ਜਸਟ ਵਰਕ ਦੇਖ ਸਕਦੇ ਹੋ। ਅਗਰ ਤੁਹਾਨੂੰ ਪਸੰਦ ਆ ਤੁਸੀਂ ਮੇਰੇ ਨੰਬਰ ਤੇ ਇਸ ਦੀ ਪਿਕ ਸੈਂਡ ਕਰ ਸਕਦੇ ਹੋ। ਕਲਰ ਚੁਆਇਸ ਅਸੀਂ ਤੁਹਾਨੂੰ WhatsApp ਕਰਾਂਗੇ ਜੀ। ਬਹੁਤ ਸੋਹਣਾ ਸੂਟ ਹੈ, ਮੈਰੂਨ ਸ਼ੇਡ ਦੇ ਉੱਪਰ ਰੈੱਡ ਮੈਰੂਨ, ਵਰਕ ਕੁਛ ਅਲੱਗ ਆ ਸੂਟ ਦਾ। ਇਹ ਰਹੇਗਾ ਸਲਵਾਰ, ਇਸ ਦੀ ਪੌਂਚਿਆਂ ਤੇ ਵਰਕ ਤੇ ਇਹਦਾ ਦੁਪੱਟਾ ਦੇਖਣ ਵਾਲਾ ਜੀ ਸੂਟ ਦਾ, ਪਿਓਰ ਔਰਗੈਂਜ਼ਾ ਦੇ ਉੱਪਰ ਅਲੱਗ ਲੁੱਕ ਦਾ ਦੁਪੱਟਾ। ਠੀਕ ਆ, ਇਦਾਂ ਕਿ ਹੈਵੀ ਆ, ਬਹੁਤ ਰਾਇਲ ਲੁੱਕ ਦਾ ਸੂਟ ਆ। ਵੀਹ ਹਜ਼ਾਰ ਹੈਗਾ ਇਸ ਸੂਟ ਦਾ ਪ੍ਰਾਈਸ। ਬਹੁਤ ਪਿਆਰਾ ਪੀਸ ਆ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਤੁਹਾਨੂੰ ਸੂਟ ਕਿੱਦਾਂ ਲੱਗਿਆ। Thank you ਜੀ, thank you so much.